ਫਾਰਾਨ ਦੇ ਬੇਲੀਓ, ਸੱਜਣੋ, ਮਿੱਤਰੋ ਅਤੇ ਸਰੋਤਿਓ, ਹਮੇਸ਼ਾ ਯਾਦ ਰੱਖਿਓ, ਜ਼ਿੰਦਗੀ, ਇੱਜ਼ਤ, ਸ਼ੋਹਰਤ, ਸਤਿਕਾਰ, ਆਲ ਔਲਾਦ ਅਤੇ ਰੋਜ਼ੀ ਰੋਟੀ, ਇਹ ਸਭ ਇੱਕੋ ਇੱਕ ਅੱਲਾਹ ਪਰਮਾਤਮਾ ਵਾਹਿਗੁਰੂ ਦੇ ਹੱਥ ਵੱਸ ਹੈ। ਇਸ ਲਈ ਜ਼ਿੰਦਗੀ ਦੇ ਕੁਝ ਸਾਹਾਂ, ਇੱਜ਼ਤ, ਸ਼ੋਹਰਤ, ਸਤਿਕਾਰ, ਆਲ ਔਲਾਦ ਅਤੇ ਰੋਜ਼ੀ ਰੋਟੀ ਲਈ ਰੱਬ ਬਣੇ ਮਨੁੱਖਾਂ ਮੂਹਰੇ ਝੁਕਣ, ਪਾਖੰਡੀ ਬਾਬਿਆਂ, ਮੜ੍ਹੀਆਂ ਮਸਾਣੀਆਂ, ਕਬਰਾਂ ਮਜ਼ਾਰਾਂ, ਦਰਬਾਰਾਂ ਡੇਰਿਆਂ ਉੱਤੇ ਚੌਕੀਆਂ ਭਰਨ ਅਤੇ ਚੜ੍ਹਦੇ ਲਹਿੰਦੇ ਹਾਲਾਤ ਦੇ ਝੱਖੜਾਂ ਤੋਂ ਘਬਰਾਉਣ ਅਤੇ ਆਉਂਦੀਆਂ ਜਾਂਦੀਆਂ ਸਰਕਾਰਾਂ ਤੇ ਹਾਕਮਾਂ ਤੋਂ ਡਰਨ ਝਿਪਣ ਦੀ ਲੋੜ ਨਹੀਂ ਹੈ। ਆਪਣੇ ਆਪ ਉੱਤੇ ਭਰੋਸਾ ਰੱਖੋ, ਅੱਲਾਹ ਪਰਮਾਤਮਾ ਅਤੇ ਵਾਹਿਗੁਰੂ 'ਤੇ ਪੂਰਨ ਵਿਸ਼ਵਾਸ ਰੱਖੋ, ਜਿਹੜਾ ਕਿ ਰੱਖਣ ਦਾ ਹੱਕ ਹੈ, ਕਿਉਂਕਿ ਇਹ ਦੁਨੀਆ ਅਤੇ ਬਾਬਿਆਂ ਮਜ਼ਾਰਾਂ ਤੇ ਡੇਰਿਆਂ ਦਰਬਾਰਾਂ ਅਤੇ ਆਉਂਦੀਆਂ ਜਾਂਦੀਆਂ ਸਰਕਾਰਾਂ ਦੀ ਤਾਕਤ ਨਾ ਤਾਂ ਤੁਹਾਡਾ ਕੁਝ ਸਵਾਰ ਸਕਦੀ ਹੈ ਅਤੇ ਨਾ ਹੀ ਕੁਝ ਵਿਗਾੜ ਸਕਦੀ ਹੈ।